ਮਹਿੰਗੀ ਬਹੁਤ ਪਈ ਆ, ਪਰ ਸਸਤੀਆਂ ਚੀਜ਼ਾਂ ਸਾਨੂੰ ਵੀ ਪਸੰਦ ਨਹੀਂ ਹੈਗੀਆਂ। ਠੀਕ ਹੈ, ਤੇ ਆਹ ਲੈ ਵੀ ਜੱਟਾ।
ਲੋ ਜੀ, ਮੈਂ ਤੁਹਾਨੂੰ ਸੁਣਾਉਣ ਲੱਗਿਆ ਆਪਣਾ ਗਾਣਾ, ਸੋ ਸੁਣਿਓ ਧਿਆਨ ਨਾਲ। ਉਹ ਛੱਡ ਮਾਪਿਆਂ ਦੀਆਂ ਤੂੰ ਘਬਰਾਉਣਾ ਛੱਡ ਦੇ, ਜਿਹੜੀ ਆਪਣੀ ਪਗਾਉਣੀਆਂ ਲਹੂ ਚ ਜੱਟ ਦੇ। ਸੁਣ ਹੀਰਾ ਜੇ ਡਰਾਵੇ ਬਹੁਤਾ ਕਰਿਆ ਨਾ ਕਰ, ਰੱਖ ਚੀਮੇ ਯਾਰ ਤੇ ਯਕੀਨੀ ਸ਼ੱਕ ਕਰਿਆ ਨਾ ਕਰ। ਉਹ ਜਿੱਥੇ ਤੱਕ ਪਹੁੰਚ ਤੇਰੇ ਬਾਪੂ ਦੀ ਵੀਰਿਆਂ ਦੀ ਨੀ, ਉੱਥੇ ਜਾ ਕੇ ਸਾਡੀ ਸ਼ੁਰੂਆਤ ਹੁੰਦੀ ਆ। ਉਹ ਇੱਕ ਵਾਰ ਬੋਲਦੀ ਬੰਦੂਕ 12 ਬੋਲਦੀ, ਤੇ ਦੂਜੀ ਜੱਜ ਨਾਲ ਮੁਲਾਕਾਤ ਹੁੰਦੀ ਆ। ਉਹ ਜਿਹੜੇ ਮੇਰੇ ਪੰਜਾਬ 'ਚ ਕੱਟੜ ਦੁਸ਼ਮਣ ਬੈਠੇ ਨੇ, ਸੋ ਉਹਨਾਂ ਵਾਸਤੇ ਮੈਂ ਕਿਹਾ ਗਾਣੇ ਦੇ ਵਿੱਚ, ਸੁਣੋ ਗੌਰ ਨਾਲ। ਉਹ ਕੋਈ ਅਵਾ ਤਵਾ ਬੋਲੀ ਜਾਂਦੇ ਪਿੱਠ ਤੇ ਉਹ ਵੈਰੀ, ਓਏ ਫਿਰ ਸਾਹਮਣੇ ਨਾ ਆਉਂਦੇ ਉਦੋਂ ਨਿਕਲਦੇ ਸਾਹ। ਹੋਰ ਨਾ ਵੀ ਆਉਣਾ ਤੈਨੂੰ ਕਰਦੇ ਸੁਣਾ, ਜੇ ਕਰਤਾ ਕੋਈ ਡੰਨ ਫਿਰ ਪੈਂਦਾ ਦੇਖੀਗਾ। ਉਹ ਵੀਰਾ ਤੇਰਾ ਬਿੱਲੋ ਥਾਣੇਦਾਰ ਦਾ, ਉਹ ਮੇਰੀ ਡੀਸੀ ਨਾਲ ਸਿੱਧੀ ਗੱਲਬਾਤ ਹੁੰਦੀ ਐ। Thank you, thank you so much ਸ਼ਹਿਰ, love you all, love you all, thank you so much Karnal ਸ਼ਹਿਰ ਵਾਲਿਓ।
ਹਾਂਜੀ, ਇੱਥੇ ਹੀ, ਇੱਥੇ ਹੀ ਵੀਰੇ, ਇੱਥੇ ਹੀ ਆ, ਇੱਥੇ ਹੀ, ਇੱਥੇ ਹੀ ਆ, ਕਿਤੇ ਨਹੀਂ ਜਾਂਦਾ ਬਾਈ, ਕਿਤੇ ਨਹੀਂ ਜਾਂਦਾ। ਅੱਛਾ, ਇੱਕ ਵਾਰੀ ਜੇ ਵਧੀਆ ਲੱਗਿਆ ਸਾਰੇ ਜਣੇ ਤਾੜੀ ਲਾ ਦਿਓ ਮੇਰਾ ਵੀਰ।